ਸਤਿ ਸ੍ਰੀ ਅਕਾਲ।
ਪਾਰਟੀ
ਜਿੰਦਾਬਾਦ।
ਗਾਂਧੀ ਸਰਪੰਚ
ਜਿੰਦਾਬਾਦ। ਚੱਲ। ਠੀਕ ਆ ਅੰਕਲ।
ਬਿਲਕੁਲ।
ਆ ਉੱਪਰ ਹੀ ਲਾਉਣੇ ਆ ਸਾਰੀ।
ਉੱਚਾ ਨੀਵਾਂ ਕਾਹਤੋਂ ਲਾਉਣਾ?
ਹਾਂ, ਨੀਵਾਂ ਨੂਵਾਂ ਕੋਈ ਨਹੀਂ ਲਾਉਣਾ, ਉੱਪਰ ਹੀ ਲਾਉਣੇ ਨੇ ਸਾਰੇ। ਤੇ ਹਾਂਜੀ ਵੀਰੋ, ਤੁਹਾਡਾ ਸਾਰਿਆਂ ਦਾ welcome ਆਪਾਂ ਨਵੇਂ ਘੈਂਟ ਜੇ ਵਲੌਗ ਦੇ ਵਿੱਚ। ਤੇ ਵੀਰੋ, ਅੱਜ ਜਾਣਾ ਆਪਾਂ ਨੇ ਮਹੇਰਨਾ ਕਲਾਂ, ਤੇ ਕੀ ਕਰਨ ਜਾਣਾ ਜਾ ਕੇ ਤੁਹਾਨੂੰ ਉੱਥੇ ਦੱਸਾਂਗੇ। ਤੇ ਹੁਣ ਹੈਗੀ ਆਪਾਂ ਨੂੰ ਕਾਹਲੀ, ਤੇ ਚਲੋ ਵੀ ਚੱਲਦੇ ਆ ਤੇ ਆ ਜਾਓ। ਸਤਿ ਸ੍ਰੀ ਅਕਾਲ। ਤੇ ਲਓ ਜੀ, ਪਿੰਡ ਆਪਾਂ ਪਹੁੰਚ ਗਏ ਮਹੇਰਨਾ ਕਲਾਂ, ਤੇ ਹੋ ਗਿਆ ਕੰਮ ਸ਼ੁਰੂ। ਤੇ ਲਓ ਜੀ ਵੀ ਆਪਣੇ ਵਿੱਚ ਪ੍ਰਿੰਸੀਪਲ ਰਾਜਵਿੰਦਰ ਕੌਰ ਪਹੁੰਚੀ ਆ ਆਂਦਲੂ ਤੋਂ, ਤੇ ਆ ਜਾਓ।
ਰਾਹ ਕਰਦੀ ਹੁਣ ਪਾ ਦੇ, ਸੱਟ ਦੇ।
ਛੱਡਤਾ।
ਸਾਰਾ ਹੀ ਲਾਉਣਾ, ਇਕੱਠੀ ਬਣਾ।
ਲਾ ਯਾਰ ਤੂੰ ਲਾ, ਇਹਨੂੰ ਹੀ ਪਾਉਣੀ ਆਪਾਂ ਨੇ ਵੋਟ। ਕਿਉਂ, ਸਹੀ ਹੈ ਨਾ? ਹਾਂ, ਹੱਥ ਪੰਜੇ ਨੂੰ ਹੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਰੋ ਜੀ ਕਿਰਪਾਲਤਾ ਵੋਟਾਂ ਦੀ ਫਿਰ, ਹੈਂ।
ਹਾਂ, ਮੈਨੂੰ ਪਤਾ, ਆ ਗਏ ਸੀਗੇ ਬੰਦੇ ਇਹਨਾਂ ਦੇ ਨਾਲ। ਹਾਂ, ਮੈਨੂੰ ਪਤਾ, ਤੇਰਾ ਵੀ ਪਤਾ। ਹੋਰ ਸੁਣਾ? ਚਾਹ ਪਾਣੀ ਦੀ ਸੇਵਾ ਦਾ।
ਠੀਕ ਹੈ ਜੀ।
ਠੀਕ ਆ।
ਦੋ ਪਰਚੀਆਂ ਮਿਲਣ, ਦੋ ਪਰਚੀਆਂ।
ਹਾਂ ਹਾਂ।
ਲਾ ਦੋ, ਲਾ ਦੋ।
ਲਾ ਕਿਨਾਰੀਆਂ ਤੇ, ਕਿਨਾਰੀਆਂ ਕਿਨਾਰੀਆਂ ਬੁੱਧਰੀ।
ਖੋਲੀ ਆ ਜਾ ਕਰਾਂ ਬੋਏ ਬਾਬੂ ਆਇਆ ਕਰਾਂ ਇੱਧਰ ਬੁਲਾਓ।
ਠੋਕ ਦੇ
ਆ ਜਾ ਯਾਰ। ਉਹ ਨੀਵਾਂ ਕਾਹਤੋਂ ਲਾਉਣਾ ਯਾਰ?
ਉਹ ਯਾਰ
ਲਾ ਦੇ ਨੀਆਂ ਤੈਂ।
ਹਾਂ, ਫੜ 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 ਕੇ ਬੇਇੱਜ਼ਤੀ ਵਾਲੀ ਗੱਲ ਆ ਯਾਰ। ਨਾ ਨਾ ਨਾ, ਨੀਵਾਂ ਨਹੀਂ ਲਾਉਣਾ।
ਨੀਵਾਂ ਨਹੀਂ ਲਾਉਣਾ, ਉੱਤੇ ਲਾਵਾਂਗੇ ਉੱਤੇ। ਉੱਚਾ ਲਾਉਣਾ, ਭਾਵੇਂ ਚੜ ਕੇ ਲਾਉਣਾ ਪੈ ਜੇ, ਮੋਢਿਆਂ ਦੇ ਉੱਤੇ ਲਾਉਣਾ ਉੱਚਾ।
ਉੱਚਾ ਲਾਉਣਾ ਵੋਟਰ।
ਹਾਂ।
ਫੜ ਕਰਾਂ, ਫੜ ਆ, ਬੜੀ ਕਰਾਂ।
ਉੱਚਾ।
ਬੜੀ ਕਰਾਂ, ਬੈਠ ਕਰਾਂ।
ਬਹਿਣਾ ਮੋਢੇ ਤੇ ਬਹਿਣਾ ਪੈ ਜਾਵੇ। ਆ ਚੱਕ ਦੇ। ਹਾਂ, ਆ ਗੱਲ ਕੀਤੀ ਆ ਨਾ। ਹਾਂ,
ਥੱਲੇ ਬਹਿ ਜਾ।
ਉੱਤੀ ਜਾਣਾ ਨਾ ਉੱਤੀ।
ਕਰਿਓ ਜੀ ਵੋਟ ਦੀ ਕਿਰਪਾਲਤਾ, ਜ਼ੋਰ ਲਾ ਦਿਓ, ਠੀਕ ਆ?
ਕੰਮ ਵਾਲੇ ਬੰਦੇ ਖੜੇ ਕਰੇ ਹੋਏ ਸਾਰੇ। ਠੀਕ ਹੈ। ਹਾਂ ਠੀਕ। ਦੋਨੇ ਕੈਂਡੀਡੇਟ ਆਪਣੇ ਕੰਮ ਵਾਲੇ ਨੇ ਬਿਲਕੁਲ ਠੀਕ ਹੈ ਜੀ। ਆਪਾਂ ਵੋਟ ਨੂੰ ਮਤਲਬ ਉਹ ਨਹੀਂ ਕਰਨਾ, ਜਾਇਆ ਨਹੀਂ ਕਰਨਾ ਵੋਟ ਨੂੰ। ਚਲੋ ਜੀ, ਤਗੜੇ ਹੋ। ਬਾ ਮਿਹਰਬਾਨੀ।
ਬਸ ਠੀਕ ਆ ਜੀ। ਦੋਨੇ ਵੋਟਾਂ ਆਪਾਂ ਇਹਨੂੰ ਪਾਉਣੇ ਕਾਂਗਰਸ ਨੂੰ।
ਚੰਗਾ ਜੀ, ਠੀਕ ਆ। ਹਾਂ ਹਾਂ ਹਾਂ, ਇੱਕ ਬੀਬੀ ਖੜੀ ਆ ਵੋਟਾਂ 'ਚ ਆਪਣੀ ਪ੍ਰਿੰਸੀਪਲ ਆਪਣੀ।
ਜ਼ੋਰ ਲਾ ਦਿਓ ਜੀ।
ਉਹਦੀ ਬਾਕੀ ਬੈਟਰੀ ਚਾਰਜ ਕੀਤੀ ਪਈ ਹੈ।
ਕੋਈ ਨਹੀਂ ਕਹਿ ਦਿੱਤਾ ਚਾਹ ਪੀ।
ਚੱਲ ਵੀ ਚੱਲ।
ਬਾਲ ਘਟਾਤਾ ਨਾਲ।
ਵਾਹ Vlogger ਸਾਹਿਬ ਜੀ। ਆ ਠੀਕ ਆ, ਠੀਕ ਆ। ਆ ਫੁੱਲ ਓਕੇ ਰਿਪੋਰਟ ਪੂਰੀ ਪੂਰੀ ਆ ਫੁੱਲ। ਕਾਫਲਾ ਦਿਖਾ ਦਈਏ ਮੈਂ ਕਿਹਾ ਫਿਰ। ਆ ਬਾਕੀ ਦਾ ਲੰਘਦਾ ਨਹੀਂ ਹੈਗਾ ਕਿਸੇ ਦੇ ਇੰਨਾ। ਆ ਹੀ ਆ ਵੀਰੇ ਕੱਲਾ ਹੀ। ਕਾਂਗਰਸ ਹੀ ਆਉਂਦਾ ਕਾਂਗਰਸ।
ਨਹੀਂ, ਨਾਲ ਨਾਲ ਉੱਤੇ ਬੈਠੇ।
ਹਾਂ ਭੈਣੇ, ਸਤਿ ਸ੍ਰੀ ਅਕਾਲ।
ਆਪਣੇ ਜਿਹੜੇ ਖੜੇ ਆ ਇਹ ਬਲਾਕ ਚੋਂ ਨੇ ਕਿ ਦੋਨੇ ਕੈਂਡੀਡੇਟ ਨੇ ਆਪਣੇ, ਆਪਾਂ ਪੰਜੇ ਨੂੰ ਕਾਂਗਰਸ ਨੂੰ ਪਾਉਣੇ।
ਕੈਂਡੀਡੇਟ ਬਹੁਤ ਵਧੀਆ ਜੀ। ਦੋ ਪਰਚੀਆਂ ਮਿਲਣਗੀਆਂ ਭੈਣੇ।
ਦੋਨੇ ਕੈਂਡੀਡੇਟ ਨੇ।
ਦੋਹਾਂ ਦੇ ਹੱਥ ਪੰਜਾ ਹੋਊਗਾ।
ਲੈ ਬਾਹਰ ਆ ਲੈ ਆ ਜਾ ਗੂੰਦ ਲਾਉਣਾ।
ਲਾਉਂਦੇ ਹੀ ਘਾਟਾ ਵਾ।
ਚੋਣ ਨਿਸ਼ਾਨ ਹੱਥ ਪੰਜਾ ਜੀ, ਠੀਕ ਹੈ ਜੀ, ਠੀਕ ਆ। ਦੋ ਪਰਚੀਆਂ ਮਿਲਣਗੀਆਂ ਤੇ ਮੈਡਮ ਆਪਣੇ ਜ਼ਿਲ੍ਹਾ ਪ੍ਰੀਸ਼ਦ।
ਇੰਨੀ ਮੈਂਬਰ ਬਣ ਜਾਂਦੇ ਆ ਨਰੇਗਾ ਦੇ, ਤੇ ਲੈ ਕੇ ਆਓ ਐਤਕੀ ਵੋਟ ਗਲਤ ਜਗ੍ਹਾ ਨਹੀਂ ਪਾਉਣੀ, ਕਿਸੇ ਦਬਾਅ ਥੱਲੇ ਆ ਕੇ ਵੋਟ ਕਾਂਗਰਸ ਨੂੰ ਪਾਉਣੀ ਆ। ਆਉਣ ਵਾਲੀ ਜਿਹੜੀ ਮੂਹਰੇ ਸਰਕਾਰ ਆ ਉਹ ਕਾਂਗਰਸ ਦੀ ਆ ਜਾਣੀ ਆ, ਤੇ ਥੱਲਿਓਂ ਜਿਹੜੇ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਇਹ ਜੇ ਕਾਂਗਰਸ ਦੇ ਜਿਤਾਉਂਗੇ ਤਾਂ ਆਪਾਂ ਨੂੰ ਫਾਇਦਾ ਹੋਊਗਾ। ਹਾਂਜੀ,
ਨਾਲੇ ਮਨਰੇਗਾ ਇਹਨਾਂ ਦੀ ਚਲਾਈ ਹੋਈ ਆ।
ਠੀਕ ਆ ਭਾਈ,
ਬਿਲਕੁਲ ਕਾਂਗਰਸ ਦੀ ਮਨਰੇਗਾ ਚਲਾਈ ਹੈ। ਜ਼ਿੰਮੇਵਾਰੀ ਨਾਲ ਵੋਟ ਪਾਉਣੀ ਆ, ਕੋਈ ਗਲਤੀ ਨਹੀਂ ਕਰਨੀ ਕਿਸੇ ਗਲਤ ਜਗ੍ਹਾ ਨਹੀਂ ਪਾਉਣੀ।
ਕਿਸੇ ਤੋਂ ਡਰਨ ਦੀ ਲੋੜ ਨਹੀਂ ਭਾਈ, ਕਿਸੇ ਤੋਂ ਡਰਨ ਦੀ ਲੋੜ ਨਹੀਂ ਹੈਗੀ ਜਮਾਂ ਹੀ, ਕਿਸੇ ਦੇ ਦਬਾਅ ਥੱਲੇ ਆਉਣ ਦੀ ਲੋੜ ਨਹੀਂ।
ਕਿਸੇ ਡਰਨ ਦੀ ਲੋੜ ਨਹੀਂ ਕਿਸੇ ਦੀ। ਜੇ ਕਿਸੇ ਭੈਣ ਦੇ ਪੈਸੇ, ਇੱਕ ਮਿੰਟ ਜੇ ਕਿਸੇ ਭੈਣ ਦੇ ਕਿਸੇ ਦਾ ਪੈਸਾ ਕੋਈ ਰਹਿੰਦਾ ਨਰੇਗਾ ਕੰਨੀ ਤਾਂ ਦੱਸ ਦਿਓ ਮੈਨੂੰ।
ਸਭ ਮਿਲੂਗਾ,
ਕਿਸੇ ਦਾ ਪੈਸਾ ਪੈਸਾ ਰਹਿੰਦਾ ਨਾ ਬਕਾਇਆ ਦੱਸ ਦਿਓ, ਅਸੀਂ ਦਵਾਵਾਂਗੇ।
ਸਭ ਪੈਨਸ਼ਨਾਂ ਲੱਗਣਗੀਆਂ, ਜਿਵੇਂ ਹੁਣ ਕਣਕ 6-6 ਮਹੀਨੇ ਆਉਂਦੀ ਹੋਈ ਨਹੀਂ, ਇਹੋ ਜਿਹਾ ਕੁਝ ਨਹੀਂ ਹੋਊਗਾ ਜਦੋਂ ਆਪਾਂ ਸਰਕਾਰ ਬਦਲਾਂਗੇ, ਠੀਕ ਆ?
ਠੀਕ ਆ, ਪੈਨਸ਼ਨਾਂ ਲੱਗਣ ਸਾਰੀਆਂ। ਕੋਈ ਵੀ ਦਿੱਕਤ ਹੋਵੇ ਸਾਨੂੰ ਦੱਸਣਾ ਇੱਕ ਵਾਰੀ। ਹਾਂ,
ਧਿਆਨ ਰੱਖਣਾ ਜ਼ੋਰ ਦਾ।
ਆਪਣੇ ਸਰਪੰਚ ਹੈਗੇ ਬਲਵੀਰ ਸਿੰਘ,
ਬੱਚਿਆਂ ਦੇ ਨਾਂ ਦੇਖ ਲੈ।
ਮੈਂ ਕਿਹਾ ਜੀ ਸਾਰਾ
ਸਾਰਾ ਕੁਝ ਹੋਊਗਾ, ਤੁਸੀਂ ਕਿਸੇ ਦਬਾਅ ਥੱਲੇ ਨਾ ਆਇਓ।
ਇਹਨਾਂ ਨੇ 4 ਸਾਲ ਆਪਾਂ ਨੂੰ ਕਣਕ ਦਿੱਤੀ ਨੀ ਗੀ।
ਆਉਣ ਵਾਲੀ ਸਰਕਾਰ ਉਹਨਾਂ ਦੀ ਆ, ਤਾਂ ਸਾਰੇ ਕੰਮ
ਜਿਹੜੀ ਉਹ ਮਿਲਦੀ ਆ ਮੁਫਤ ਵਾਲੀ ਕਣਕ, ਉਹ ਸੈਂਟਰ ਦੀ ਆ।
4 ਸਾਲ ਤੇ ਕੁਝ ਨਹੀਂ ਹੋਇਆ।
ਇਹਨੇ ਦਿੱਤਾ ਹੀ ਕੁਛ ਨਹੀਂ, ਕਣਕ ਬੰਦ ਹੀ ਆਈ ਤਾਂ ਕਰੀ ਹੋਈ।
ਆਪਾਂ ਬਦਲਾਅ ਲੈ ਕੇ ਆਉਂਦੇ ਉਹਦੇ ਸੀ ਚੰਗਾ ਹੋਊਗਾ ਕੋਈ, ਦੇਖੋ ਚੰਗਾ ਕੀ ਹੋਇਆ ਸਭ ਨੂੰ ਪਤਾ।
ਹਰੇਕ ਬੰਦਾ ਹੁਣ ਕਣਕ ਮੁੱਲ ਲੈਂਦਾ ਵਿਚਾਰਾ ਗਰੀਬ ਆਦਮੀ।
ਉਹਦਾ ਟਮਾ ਕਟਾ ਤੇ।
ਹਜੇ ਸਿਰਫ ਮੁਫਤ ਕਣਕ ਮਿਲ ਰਹੀ ਹੈ, ਜਿਹੜੀ 4 ਰੁਪਏ ਕਿਲੋ ਵਾਲੀ ਉਹ ਤਾਂ ਬੰਦ ਹੋ ਗਈ, ਮਿਲ ਹੀ ਨਹੀਂ ਰਹੀ, ਫੇਰ ਉਹ ਵੀ ਮਿਲੂਗੀ, ਉਹ ਵੀ ਮਿਲੂਗੀ।
2 ਰੁਪਏ ਕਿਲੋ ਵਾਲੀ ਉਹ ਤਾਂ ਆਈ ਨਹੀਂ ਗੀ, ਬਸ 4 ਸਾਲ ਹੀ ਨਹੀਂ ਆਈ ਉਹ ਤਾਂ।
ਹਾਂਜੀ।
ਜਾਣੀ ਹੁਣ ਅੱਖਾਂ ਬੰਦ ਕਰਕੇ ਵੋਟ ਨਹੀਂ ਪਾਉਣੀ ਆਪਾਂ, ਦੇਖ ਕੇ ਕੈਂਡੀਡੇਟ ਬਿਲਕੁਲ ਚੁਣੇ ਹੋਏ ਕੈਂਡੀਡੇਟ।
ਸਰਕਾਰ ਬਣਨ ਸਾਰ ਪਹਿਲਾਂ ਕਣਕ ਦਵਾਉਣੀ ਆ।
ਤੇ ਲੋ ਜੀ ਵੀ ਆਪਾਂ ਅੱਧਾ ਪਿੰਡ ਪ੍ਰਚਾਰ ਕਰਤਾ ਤੇ ਹੁਣ ਅੱਧਾ ਰਹਿ ਗਿਆ। ਤੇ ਹੁਣ ਜਾ ਰਹੇ ਆਪਾਂ ਇੱਧਰ ਨੂੰ, ਤੇ ਤੁਸੀਂ ਦੇਖ ਰਹੇ ਹੋ ਬਾਕੀ ਆ ਰਿਹਾ ਆਪਣਾ ਚੱਲ ਠੀਕ ਆ ਅੰਕਲ।
ਬਿਲਕੁਲ।
ਆ ਉੱਪਰ ਹੀ ਲਾਉਣੇ ਆ ਸਾਰੀ।
ਉੱਚਾ ਨੀਵਾਂ ਕਾਹਤੋਂ ਲਾਉਣਾ?
ਹਾਂ, ਨੀਵਾਂ ਨੂਵਾਂ ਕੋਈ ਨਹੀਂ ਲਾਉਣਾ, ਉੱਪਰ ਹੀ ਲਾਉਣੇ ਨੇ ਸਾਰੇ।
ਆਜੋ ਆਜੋ ਬਾਈ ਆਜੋ।
ਹੋ ਗਿਆ, ਹੋ ਗਿਆ ਕੰਮ ਇਹਦਾ। ਕਾਂਗਰਸ ਪਾਰਟੀ
ਜਿੰਦਾਬਾਦ,
ਗਾਂਧੀ ਸਰਪੰਚ
ਜਿੰਦਾਬਾਦ।
ਹੋਰ ਬਈ ਅੰਕਲ।
ਬੈਲ ਵਜਾ ਦੋ ਜੀ, ਬੈਲ ਆ ਦੇ।
ਹੋਰ ਅੰਕਲ?
ਐ ਠੀਕ ਆ।
ਬਸ ਸੈੱਟ ਅੰਕਲ।
ਜ਼ਿਲ੍ਹਾ ਪ੍ਰੀਸ਼ਦ ਦੀ ਲਿਸਟ ਭੇਜੀ ਪਿੰਡਾਂ ਦੀ, ਜ਼ਿਲ੍ਹਾ ਪ੍ਰੀਸ਼ਦ ਦੀ ਆਪਣੇ ਭੇਜਾਂ। 27 28 ਪਿੰਡ, 28 ਪਿੰਡ, 27।